ਆਪਣੀ ਸਰਕਾਰ ਦਾ ਹਿਸਾਬ ਕਿਤਾਬ ਇਹ ਹੈ ਕਿ ਜਿਹੜਾ ਵੀ ਕੋਈ ਇਹ ਕੰਮ ਸ਼ੁਰੂ ਕਰਦੇ ਹੈ ਤੇ ਆਲਮੋਸਟ ਆਪਾਂ ਨੂੰ ਇਹੀ ਦੱਸਣਾ ਪੈਂਦਾ ਕਿ ਭਾਈ ਇੱਥੇ ਵੀ ਝਾੜ ਝੱਪ ਜੀ ਪੈ ਗਈ, ਇੱਥੇ ਵੀ ਇਹਨਾਂ ਦਾ ਕੰਮ ਹੈ ਜਿਹੜਾ ਉਹ ਕਦੇ ਸੁਪਰੀਮ ਕੋਰਟ ਨੇ ਕਹਿਤਾ ਕਿ ਨਹੀਂ ਭਾਈ ਐ ਨਹੀਂ ਠੀਕ। ਉਹ ਪਿਛਲੇ ਦਿਨੀ ਆਪਾਂ ਖਬਰ ਵੀ ਕੀਤੀ ਸੀ ਐਨ ਆਰ ਆਈ ਕੋਟੇ ਵਾਲੀ, ਉਹਦੇ ਜਿਹੜੇ ਮੈਡੀਕਲ ਜਾਂ ਬੀ ਡੀ ਐਸ ਵਗੈਰਾ ਦੇ ਦਾਖਲੇ ਦੇ ਵਿੱਚ ਇਹਨਾਂ ਨੇ ਐਨ ਆਰ ਆਈ ਵਾਲਾ ਕੋਟੇ ਵਾਲੀ ਗੱਲ ਕਰੀ ਸੀ, ਉਹਦੇ 'ਚ ਸੁਪਰੀਮ ਕੋਰਟ ਨੇ ਅਪਡੇਟ ਦਿੱਤੀ ਹੈ। ਉਹ ਕੀ ਅਪਡੇਟ ਹੈ ਜੀ ਹੁਣ?
ਅਪਡੇਟ ਸੁਖਮ ਸਾਹਿਬ ਕਹਿਣ ਦੀ ਥਾਂ ਤੇ ਜੇ ਅਸੀਂ ਫੈਸਲਾ ਹੀ ਕਹੀਏ ਤੇ ਬਿਹਤਰ ਹੋਏਗਾ।
ਹੂੰ ਜੀ।
ਸੁਪਰੀਮ ਕੋਰਟ, ਮਾਫ ਕਰਨਾ, ਮੈਂ ਕਰੈਕਸ਼ਨ ਕਰਨੀ ਚਾਹਾਂਗਾ ਕਿ ਸੁਪਰੀਮ ਕੋਰਟ ਅਪਡੇਸ਼ਨ ਨਹੀਂ ਕਰਦਾ, ਸੁਪਰੀਮ ਕੋਰਟ ਆਬਜ਼ਰਵੇਸ਼ਨ ਦਿੰਦਾ ਜਾਂ ਕਹਿ ਲਓ ਕੋਈ ਫੈਸਲਾ ਜਾਂ ਗਾਈਡਲਾਈਨ ਕੁਛ ਇਸ ਤਰ੍ਹਾਂ ਦਾ ਹੁੰਦਾ ਹੈ।
ਜੀ ਜੀ ਹੂੰ ਹੂੰ ਜੀ
ਤਾਂ ਇਹ ਮਾਮਲਾ ਕੀ ਸੀਗਾ ਕਿ ਐਨ ਆਰ ਆਈ ਕੋਟਾ ਹੈ ਸੀਟਾਂ 'ਚ, ਐਨ ਆਰ ਆਈ ਕੋਟਾ ਹੈ ਜਿਹੜਾ, ਇਹਨਾਂ ਨੇ ਇਹਨੂੰ ਫੈਲਾ ਦਿੱਤਾ, ਇਹਦਾ ਰਾਇਤਾ ਫੈਲਾ ਦਿੱਤਾ ਇਹਨਾਂ ਨੇ, ਰਾਇਤਾ ਡੁੱਲ ਗਿਆ।
ਹੂੰ ਜੀ।
ਇਹਨਾਂ ਨੇ ਚੱਕ ਕੇ ਐਨ ਆਰ ਆਈ ਦੀ ਵਿਆਖਿਆ ਹੀ ਬਦਲ ਦਿੱਤੀ। ਕਹਿੰਦੇ ਜੀ ਕਿ ਐਨ ਆਰ ਆਈ ਕੋਟੇ ਵਾਸਤੇ ਚਾਚਾ, ਚਾਚੀ, ਦਾਦਾ, ਦਾਦੀ ਜਾਂ ਮਤਲਬ ਕਿ ਜਿੱਦਾਂ ਕਹਿ ਲਓ ਕਿ ਕਜ਼ਨ ਦਾ ਰਿਸ਼ਤਾ ਹੈ ਜਿਹੜਾ, ਉਹ ਸਾਰੇ ਹੀ ਮੰਨ ਲਾਂਗੇ, ਜਿਹੜਾ ਮਰਜ਼ੀ ਆ ਜਾਓ।
ਹੂੰ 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 ਜੀ ਜੀ ਹੂੰ
ਹੁਣ ਇੱਕ ਤੇ ਐਨ ਆਰ ਆਈ ਆ ਨਾ ਕਿ ਉਹ ਰਹਿ ਰਿਹਾ ਕਿਸੇ ਬਾਹਰਲੇ ਮੁਲਕ 'ਚ, ਉਹਦਾ ਕੋਈ ਬੱਚਾ ਹੈ ਜਾਂ ਬੱਚੀ ਹੈ, ਇੱਕ ਤੇ ਹੋ ਗਈ ਨਾ ਉਹਦੇ ਵਾਸਤੇ ਸੀਟ ਦੀ ਰਿਜ਼ਰਵੇਸ਼ਨ।
ਜੀ, ਬਿਲਕੁਲ ਬਿਲਕੁਲ।
ਇਹਨਾਂ ਨੇ ਚੱਕ ਕੇ ਤੇ ਬਈ ਜਨਰਲ ਸੀਟਾਂ, ਮੋਹਾਲੀ ਦਾ ਇੱਕ ਕਾਲਜ ਆ ਅੰਬੇਦਕਰ ਜੀ ਦੇ ਨਾਮ ਤੇ ਮੈਡੀਕਲ ਕਾਲਜ, ਉਹਦੇ ਵਿੱਚੋਂ ਜਨਰਲ ਦਾ ਕੋਟਾ ਘਟਾਤਾ।
ਹੂੰ ਜੀ ਹੂੰ ਹੂੰ
ਜਦੋਂ ਜਨਰਲ ਦਾ ਕੋਟਾ ਘਟ ਗਿਆ ਤੇ ਇਸ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਅਟਕਲ ਪੱਚੂ ਜਿਹਾ ਬਣਾਇਆ, ਇਹ ਅੱਜ ਕੱਲ੍ਹ ਲਾਉਂਦੇ ਅਟਕਲ ਪੱਚੂ, ਅਟਕਲ ਪੱਚੂ ਚੌੜ ਚਪੱਟ, ਇਹ ਨਹੀਂ ਤੇ ਕੋਈ ਦੇਖੋ ਜਿਹੜਾ ਛੰਡਿਆ ਹੋਇਆ ਬਦਮਾਸ਼ ਹੁੰਦਾ ਉਹ ਥਾਣਿਓਂ ਆਏਗਾ ਤੇ ਇਹ ਨਹੀਂ ਕਹੇਗਾ ਕਿ ਮੈਂ ਥਾਣਿਓਂ ਆਇਆ, ਉਹ ਆ ਕੇ ਸਿੱਧਾ ਕਹੇਗਾ ਕਿ ਦੋ ਪਹੀਆਂ ਵਿਸਰ ਗਈਆਂ, ਧੰਨ ਮੇਰਾ ਸਰੀਰ ਜਿਹਨੇ ਝੱਲ ਲਈਆਂ, ਫਿਰ ਕੀ ਆ।
ਹੂੰ ਹੂੰ ਜੀ। ਜੇ ਠੀਕ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਗਈ ਤੇ। ਹੂੰ ਜੀ ਬਿਲਕੁਲ, ਚੱਲ ਲਈਆਂ ਜੀ।
ਉਹ ਇਦਾਂ ਪੇਸ਼ ਕਰੇਗਾ ਕਿ ਜਿੱਦਾਂ ਉਸਨੇ ਕਹਿ ਲਓ ਕਿ ਓਲੰਪਿਕ ਚ ਤਗਮਾ ਜਿੱਤ ਲਿਆ।
ਬਿਲਕੁਲ, ਉਹ ਉਹਦੇ ਵਰਗਾ ਹੀ ਹੋਇਆ ਜੀ।
ਇਹਨਾਂ ਦਾ ਹਾਲ ਉਹਦੇ ਵਰਗਾ ਹੋਇਆ ਪਿਆ। ਉਹ ਨਹੀਂ ਕਹਿ ਰਿਹਾ ਕਿ ਉਹ ਹੋਇਆ ਪਿਆ, ਉਹਨਾਂ ਵਰਗਾ, ਉਹ ਢੀਠਾਂ ਵਰਗਾ ਹੋਇਆ ਪਿਆ ਕਿ ਇਹਨਾਂ ਨੂੰ ਰਤਾ ਫਰਕ ਨਹੀਂ ਪੈਂਦਾ।
ਹੂੰ ਜੀ।
ਕਿੱਥੇ ਇਹਨਾਂ ਦੀ ਲੱਥੀ ਲਾਈ ਹੋਵੇ, ਕਿੱਥੇ ਇਹਨਾਂ ਨੂੰ ਫਿਟਕਾਰ ਪਵੇ, ਝਾੜ ਪਵੇ, ਇਹ ਉਹੋ ਜਿਹੇ ਦੇ ਉਹੋ ਜਿਹੇ ਹੀ ਆ।
ਹੂੰ
ਹੁਣ ਤੁਸੀਂ ਵੇਖੋ ਕਿ ਸੁਪਰੀਮ ਕੋਰਟ ਨੇ ਆਖਿਆ ਕਿ ਤੁਸੀਂ ਇਹ ਪੈਸੇ ਛਾਪਣ ਵਾਲੀ ਮਸ਼ੀਨ ਬਣਾ ਰਹੇ ਜੇ।
ਜੀ ਜੀ।
ਨਹੀਂ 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 ਜੀ, ਉਹ ਤੇ ਉੱਤਰ ਪ੍ਰਦੇਸ਼ 'ਚ ਆ ਚੱਲਦਾ ਹੈ ਜੀ, ਹਿਮਾਚਲ 'ਚ ਆ ਚੱਲਦਾ, ਫਲਾਣੇ 'ਚ। ਉਹਨਾਂ ਆਖਿਆ ਸਾਨੂੰ ਨਹੀਂ ਪਤਾ ਹੈਗਾ।
ਹੂੰ
ਕਮਾਲ ਹੋ ਗਈ ਆ, ਵੀਹ ਅਗਸਤ ਨੂੰ ਤੁਸੀਂ ਆਪਦਾ ਹੀ ਜੁਗਾੜ ਸ਼ੁਰੂ ਕਰਤਾ, ਫੇਰ ਉਹਦੇ 'ਚ ਤੁਸੀਂ ਨੋਟੀਫਿਕੇਸ਼ਨ ਕੱਢ ਦਿੱਤਾ, ਉਹਨਾਂ ਆਖਿਆ ਕੈਂਸਲ ਹੈ ਸਾਰਾ ਕੁਝ।
ਜੀ ਜੀ।
ਅੱਛਾ, ਕਮਾਲ ਦੀ ਗੱਲ ਇਹ ਵੇਖੋ, ਬੇਸ਼ਰਮੀ ਵੇਖੋ, ਹਾਈ ਕੋਰਟ ਨੇ ਰੱਦ ਕੀਤਾ ਪਹਿਲਾਂ, ਹਾਈ ਕੋਰਟ ਤੇ ਖਲੋਤੇ ਹੀ ਨਾ, ਭੱਜ ਕੇ ਸੁਪਰੀਮ ਕੋਰਟ 'ਚ ਚਲੇ ਗਏ, ਭੱਜ ਕੇ ਸੁਪਰੀਮ ਕੋਰਟ 'ਚ ਬੜਾ ਜਾਂਦੇ ਇੱਕ।
ਹੂੰ ਜੀ। ਹੂੰ ਬਿਲਕੁਲ।
ਤੇ ਸੁਪਰੀਮ ਕੋਰਟ ਨੇ ਹੁਣ ਇਹਨਾਂ ਨੂੰ ਬੇਰੰਗ ਚਿੱਠੀ ਵਾਂਗੂ ਮੋੜਤਾ ਉੱਥੋਂ ਕਿ ਨਿਕਲ ਜਾਓ ਬਈ।
ਜੀ ਬਿਲਕੁਲ।
ਕਮਾਲ ਹੋ ਗਈ ਹੈ ਤੁਹਾਡੀ, ਤੁਸੀਂ ਤੇ ਆ ਵੀ ਇਧਰੋਂ ਵੀ ਕੰਮ ਵਿਗਾੜ ਲਿਆ, ਆ ਵੀ ਇਧਰੋਂ ਵਿਗਾੜ ਲਿਆ।
ਨਵੀਂ ਨਵੀਂ ਗੱਲ ਕੋਈ ਕੱਢ ਲਿਆਉਂਦੇ ਆ, ਜਿਹੜੇ ਮੁੱਦੇ ਵਿੱਚ ਖਿਲਰੇ ਪਏ ਆ ਉਹਨਾਂ ਤੇ ਗੱਲਬਾਤ ਹੀ ਕੋਈ ਨਹੀਂ।
ਆਰਡੀਐਫ ਵਾਲੀ ਸੁਣਵਾਈ ਤਾਂ ਉੱਥੇ ਹੋ ਨਹੀਂ ਰਹੀ, ਜਿਹੜੀ ਮਤਲਬ ਕਿ ਜਿਹੜੀ ਸਾਡੇ ਵਿਕਾਸ ਨਾਲ ਜੁੜੀ ਆ, ਜਿੱਥੋਂ ਕੋਈ ਚਾਰ ਢਾਲੇ ਮਿਲਨੇ ਨੇ ਉਹ ਤੇ ਹਾਲੇ ਜਿਵੇਂ ਮਾਨ ਸਾਹਿਬ ਆਖੇ ਮੈਂ ਨਾ ਗਿਆ ਸੀ ਸੁਪਰੀਮ ਕੋਰਟ, ਇੱਕ ਤੇ ਮੈਂ ਸਾਡੇ 'ਚ ਬੜੀ ਬੜੀ ਆ, ਸਭ ਲੀਡਰ ਅਸੀਂ ਕਹਿੰਦੇ ਹੁੰਦੇ ਆ।
ਜੀ। ਹੂੰ ਅਸੀਂ ਕਹਿੰਦੇ ਆ ਪਾਰਟੀ ਪੂਰੀ ਹੈ ਨਾ ਇੱਥੇ ਨਿੱਜੀ ਤੌਰ ਤੇ।
ਹਾਂਜੀ, ਇਹ ਇੱਥੇ ਮੈਂ ਮੈਂ ਬੱਕਰੇ ਵਾਂਗੂ ਮੈਂ ਮੈਂ ਹੀ ਚੱਲਦੀ ਆ ਸਾਰੀ।
ਜੀ।
ਤਾਂ ਗੱਲ ਇਹ ਆ ਕਿ ਉਦੋਂ ਕਹਿੰਦੇ ਮੈਂ ਚੁਟਕੀਆਂ 'ਚ ਕਰਾ ਲਿਆ ਜੀ, ਸਾਡੀ ਸਰਕਾਰ ਆ ਕਰਾ ਲਿਆ ਜੀ ਰਾਜਪਾਲ ਵਾਲੇ ਮਾਮਲੇ 'ਚ।
ਹੂੰ
ਠੀਕ ਹੈ, ਉਹ ਇੱਕ ਵਿਧਾਨਕ ਸੰਵਿਧਾਨਕ ਸੰਕਟ ਸੀ ਜਿਹੜਾ ਐਮਰਜੈਂਸੀ ਬਿਹਾਫ ਤੇ ਸੁਣਿਆ ਗਿਆ ਤੇ ਸੋਹਣਾ ਨਿਬੜ ਗਿਆ।
ਜੀ। ਹੂੰ ਜੀ ਜੀ।
ਉਹ ਰਾਜਪਾਲ ਗਲਤ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਹੂੰ ਹੂੰ
ਪਰ ਜੋ ਮਹੱਤਵਪੂਰਨ ਮਾਮਲੇ ਆ ਉਹ ਤੇ ਹਾਲੇ ਸੁਪਰੀਮ ਕੋਰਟ 'ਚ ਲਟਕ ਰਹੇ ਨੇ, ਤੇ ਤੁਸੀਂ ਤੁਸੀਂ ਚੱਕ ਕੇ ਤੇ ਆ ਨਵਾਂ ਹੀ ਕਹਿ ਲਓ ਕਿ ਸੱਪ ਕੱਢ ਲਿਆਂਦਾ।
ਬਿਲਕੁਲ ਜੀ। ਹੂੰ ਹੂੰ
ਉਹ ਮੁੜ ਕੇ ਹਾਈ ਕੋਰਟ ਨੇ ਉਹ ਰੱਦ ਵੀ ਕਰ ਦਿੱਤਾ, ਤੁਸੀਂ ਭੱਜ ਕੇ ਦਿੱਲੀ ਚਲ ਗਏ ਤੇ ਦਿੱਲੀ 'ਚ ਹੁਣ ਕੀ ਕੀ ਲੈ ਲਿਆ ਉੱਥੋਂ, ਹੁਣ ਬਹਿ ਜਾਣਗੇ ਢਿੱਲੇ।
ਬਿਲਕੁਲ
ਵਿਅਰਥ ਪੈਸਾ ਗਵਾ ਰਹੇ ਨੇ ਲੋਕਾਂ ਦਾ, ਟੈਕਸ ਪੇਅਰਸ ਦਾ ਵਿਅਰਥ ਪੈਸਾ ਜਾ ਰਿਹਾ ਕਿ ਲੀਗਲ ਟੀਮ ਨੂੰ ਉਧਰ ਭਜਾਤਾ, ਕਦੇ ਉਧਰ ਭਜਾ ਦਿੱਤਾ।
ਜੀ। ਪੈਸਾ ਵੀ ਗਵਾ ਰਿਹਾ, ਧਿਆਨ ਉਹਨਾਂ ਦਾ ਭਟਕਾਉਣ ਵਾਸਤੇ ਬਸ ਇੱਧਰ ਉੱਧਰ ਉੱਧਰ। ਜੀ।
ਉਹਦੇ ਜਿਵੇਂ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਆ ਲੀਗਲ ਟੀਮ ਤੇ ਵਿਚਾਰੀ ਜਿਹੜੀ ਹੈ ਨਾ ਇਹਨਾਂ ਦੀ, ਉਹ ਇਸੇ ਕੰਮ ਨੂੰ ਰੱਖੀ ਆ ਬਸ।
ਹੂੰ ਹੂੰ ਜੀ ਜੀ।
ਜਾਂਦੇ ਆ ਤੇ ਉਹ ਕੋਰਟ ਬਸ ਵੇਖ ਕੇ ਹੀ, ਇਹਨਾਂ ਦਾ ਮੂੰਹ ਵੇਖ ਕੇ ਇਹਨਾਂ ਨੂੰ ਸ਼ਗਨ ਪਾ ਦਿੰਦੀ ਹੈ, ਬਸ ਜਾਓ ਬਾਈ।
ਜੀ ਜੀ ਬਿਲਕੁਲ ਬਿਲਕੁਲ। ਸਾਹਿਬ ਕਾਲੋਂ ਜੀ ਕਹਿ ਰਹੇ ਐਨ ਆਰ I quota ਇਹਨਾਂ ਨੇ ਪਾਏ ਜਨਰਲ ਕੋਟੇ ਦੀਆਂ ਸੀਟਾਂ ਵਧਾਉਣ ਵਧਾਉਣ ਵਾਸਤੇ ਹੈ, ਕਿਉਂਕਿ ਕਹਿੰਦੇ ਕਿ ਐਨ ਆਰ ਆਈ ਜਿਹੜੇ ਆ ਜਨਰਲ ਹੀ ਜ਼ਿਆਦਾ ਰੱਖੇ ਇਹਨਾਂ ਨੇ, ਤੇ ਇਹਦੇ ਨਾਲ ਐਸ ਸੀ ਵੀ ਖੁਸ਼ ਤੇ ਜਨਰਲ ਵੀ ਖੁਸ਼।
ਇਹ ਉਹ ਤਾਂ ਕੋਟਾ ਹੀ ਰੱਦ ਹੋ ਗਿਆ ਸਰ, ਕਿਹੜੇ ਖੁਸ਼, ਉਹ ਤਾਂ ਸਾਰੇ ਖੁਸ਼ ਕਰਤੇ ਉਹਨਾਂ ਨੇ, ਉਹਨਾਂ ਨੇ ਭਜਾਤਾ ਇਹਨਾਂ ਨੂੰ।
ਇਹ ਤਾਂ ਹੁਣ ਇਹਨਾਂ ਨੇ ਜੀ ਆਹੋ ਹੁਣ ਤੇ ਬਿਲਕੁਲ ਉਹਨਾਂ ਨੇ ਮੋੜ ਹੀ ਦਿੱਤਾ।
ਇੱਥੇ ਇੱਥੇ ਉਲਟ ਹੋਇਆ ਪਿਆ। ਮੋਹਾਲੀ ਦੀ ਮੈਂ ਤੁਹਾਨੂੰ ਦੱਸੀ ਆ ਕਹਾਣੀ, ਉੱਥੇ ਉਹਨਾਂ ਦਾ ਕੋਟਾ ਘਟ ਗਿਆ।
ਹੂੰ
ਤੁਸੀਂ ਕਿਵੇਂ ਕਹਿ ਸਕਦੇ ਹੋ ਕੋਟਾ?
ਬਿਲਕੁਲ
ਉਹ ਉੱਥੇ ਮੋਹਾਲੀ ਤਾਂ ਰੌਲਾ ਹੀ ਇਹ ਪਿਆ, ਉਹ ਉਹੀ ਬੰਦੇ ਹਾਈ ਕੋਰਟ ਗਏ, ਉੱਥੇ ਹਾਈ ਕੋਰਟ ਨੇ ਇਹਨਾਂ ਦੀ ਖੁੰਬ ਠੱਪਤੀ।
ਜੀ। ਹੂੰ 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 ਬਿਲਕੁਲ ਬਿਲਕੁਲ। ਇੱਧਰ ਥਿੰਕ ਅਬਾਊਟ ਜੀ ਕਹਿ ਰਹੇ ਹੈ ਕਿ ਬੀ ਐਮ ਡਬਲਿਊ ਤੇ ਹਰ ਵਾਰੀ ਯੂ ਟਰਨ ਕਿਉਂ ਮਾਰੀ ਜਾਂਦੇ ਆ ਭਾਈ? ਯੂ ਟਰਨ ਤਾਂ ਇਹਨਾਂ ਦਾ ਪੱਕਾ ਕੰਮ ਹੈ, ਯੂ ਟਰਨ ਤਾਂ ਫਿਰ ਇਹਨਾਂ ਨੇ ਮਾਰ ਹੀ ਦੇਣਾ। ਗੁਰਸਤਵੀਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ। ਗ੍ਰੈਪੀ ਜੀ ਕਹਿੰਦੇ ਆ ਕਿ ਕਹਿੰਦੇ ਆ ਭਾਈ ਆਪ ਵਾਲੇ ਕਹਿੰਦੇ ਵੀ ਪੈਸਾ ਹੋਵੇ ਤੇ ਜਿਹੜਾ ਮਰਜ਼ੀ ਆ ਜਾਏ, ਅਸੀਂ ਸਾਰਿਆਂ ਨੂੰ ਐਨ ਆਰ ਆਈ ਸ਼ੀਟ ਦੇ ਦੇਣੀ ਹੈ। ਚਲੋ ਇਹ ਸੀਟ ਵਾਲਾ ਕੰਮ ਤੇ ਹੁਣ ਮੁੱਦਾ ਨਿਬੜ ਹੀ ਗਿਆ ਨਾ,
ਆ ਸਹੀ ਗੱਲ ਹੈ ਸਰ, ਇੰਡੀਆ ਇੰਡੀਆ ਦੇ ਵਿੱਚੋਂ ਪੰਜਾਬ ਨੂੰ ਐਨ ਆਰ ਆਈ ਘੋਸ਼ਿਤ ਕਰ ਦਿਓ, ਐਲਾਨ ਦਿਓ ਵੀ ਇਹ ਸਾਰੇ ਹੀ ਐਨ ਆਰ ਆਈ ਆ ਜੀ ਆਓ।
ਸਾਰੇ ਐਨ ਆਰ ਆਈ ਪੱਕੇ ਐਨ ਆਰ ਆਈ ਹੈ।
ਇਹ ਹੁਣ ਗੱਲ ਇਹ ਆ ਕਿ ਭੁੱਖਾ ਮਰਦਾ ਬੰਦਾ ਨਾ ਕਦੇ ਇੱਧਰ ਕਦੇ ਉੱਧਰ ਆਰ ਪਾਰ ਕਰਦਾ।
ਜੀ ਜੀ।
ਸਾਡੀ ਸਰਕਾਰ ਦੀ ਹਾਲਤ ਹੁਣ ਉਹ ਪਿੰਡ 'ਚ ਜਿਵੇਂ ਕਹਿ ਲਓ ਕਿ ਮੇਰੇ ਵਰਗਾ ਨਾ ਜਿਹੜਾ ਭੁੱਖਾ ਮਰਦਾ ਉਹਦੇ ਵਰਗੀ ਆ, ਕਦੇ ਉੱਥੋਂ ਚਾਰਾਜੋਈ ਕਰ ਲਈ, ਕਦੇ ਉੱਥੋਂ ਕਰ ਲਈ।
ਹੂੰ ਜੀ।
ਕੁਛ ਨਹੀਂ, ਕੁਛ ਨਹੀਂ ਹੈਗਾ ਸਰ, ਕੱਖ ਨਹੀਂ ਹੈਗਾ।
ਇਹ ਲਾਰੈਂਸ ਬਿਸ਼ਨੋਈ ਵਾਲੀ ਜਿਹੜੀ ਇੰਟਰਵਿਊ ਵਾਲਾ ਮਾਮਲਾ ਸੀ ਉਹ ਅਜੇ ਠੰਡਾ ਨਹੀਂ ਹੋਇਆ, ਪੱਕਿਆ ਹੀ ਪਿਆ। ਉਹਦੇ ਵਿੱਚ ਕਹਿੰਦੇ ਕਿ ਹੁਣ ਇੱਕ ਐਸ ਪੀ ਨੂੰ ਤੇ ਫਿਰ ਤਿੰਨ ਹੋਰ ਜਣਿਆਂ ਨੂੰ ਨਾਲ ਉਹਨਾਂ ਨੇ ਕਿਹਾ ਵੀ ਕਾਰਨ ਦੱਸੋ, ਕਾਰਨ ਕੀ ਸੀਗਾ, ਇਦਾਂ ਕਿਵੇਂ ਹੋ ਗਿਆ ਸਾਰਾ ਕੁਝ।
ਇਹ ਕੈਸੇ ਹੁਆ, ਇਹ ਕੈਸੇ ਹੁਆ, ਇਹ ਕਹਾਂ ਹੁਆ? ਦੇਖੋ, ਹਾਲੇ ਵੀ ਪੁੱਛਣਾ ਕਾਰਨ ਦੱਸੋ ਨੋਟਿਸ ਦੇ ਕੇ। ਅਗਲਿਆਂ ਨੇ ਕਰ ਦਿੱਤਾ, ਤੁਸੀਂ ਕਰਕੇ ਦਿਖਾਓ ਕੀ ਕਰਨਾ ਹੈ।
ਤੁਸੀਂ ਕਰਕੇ ਦਿਖਾਓ। ਉਹ ਨਾ ਚਟਨੀ ਵਾਲੇ ਜਿਵੇਂ ਕੂੰਡੇ ਦੇ ਵਿੱਚ ਨਹੀਂ ਰਗੜੀ ਰਗੜੀ ਜਾਣਾ, ਕਹਿੰਦੇ ਇਹਨੂੰ ਹੋਰ ਰਗੜੋ, ਉਹੀ ਕੰਮ ਹੈ ਵੀ ਬਸ ਘੋਲ ਮੋਲ ਕਰੀ ਜਾਂਦੇ ਵਿੱਚ ਇਹ ਗੱਲ।
ਗੱਲ ਇਹ ਆ ਕਿ ਇਹਨਾਂ ਦਾ ਹਾਲ ਜਿਹੜਾ ਨਾ ਉਹ ਬਸ ਇਹੋ ਆ ਕਿ ਝੱਗਾ ਜਿਹੜਾ ਉੱਡਦਾ, ਢਿੱਡ ਨੰਗਾ ਹੁੰਦਾ, ਇਹ ਐਂ ਦਵਾ ਦਵ ਖਿੱਚੀ ਜਾਂਦੇ, ਜਿਵੇਂ ਛੋਟੇ ਹੁੰਦਿਆਂ ਦੇ ਉਹ ਉੱਚੇ ਹੋ ਜਾਂਦੇ ਨਾ ਝੱਗੇ, ਤੇ ਉਹ ਢਿੱਡ ਤੋਂ ਉਹਦੇ ਨਾਲ ਐਂ ਖਿੱਚੀ ਜਾਣਾ ਵੀ ਖਿੱਚਿਆ ਲੰਮਾ ਹੋ ਜਾਊ, ਢਿੱਡ ਤੇ ਨੰਗਾ ਤੁਹਾਡਾ ਹੋਣਾ ਹੀ ਹੋਣਾ ਹੈ।
ਹੂੰ। ਸਹੀ ਗੱਲ। ਜੀ ਜੀ ਜੀ। ਬਿਲਕੁਲ। ਹੂੰ। ਹੋਣਾ ਹੀ ਹੋਣਾ।
ਹੁਣ ਗੱਲ ਇਹ ਆ ਕਿ ਜਿਹੜੀ ਇਹ ਇੰਟਰਵਿਊ ਸੀਗੀ ਜੇਲ੍ਹ ਵਾਲੀ, ਖਰੜ ਦੇ ਵਿੱਚ ਹੋਈ ਹੈ ਜਿਹੜੀ, ਇਹਦੇ 'ਚ ਪਹਿਲਾ ਝੂਠ ਫੜਿਆ ਗਿਆ, ਕਹਿੰਦੇ ਜੀ ਇੱਥੇ ਹੋਈ ਨਹੀਂ, ਫੜਿਆ ਗਿਆ।
ਜੀ। ਹੂੰ।
ਫੇਰ ਕਹਿੰਦੇ ਜੀ ਕਿ ਅਸੀਂ ਕਾਰਵਾਈ ਕਰਾਂਗੇ, ਕਾਰਵਾਈ ਦੇ ਨਾਮ ਤੇ ਕੀਤਾ ਕੱਖ ਨਾ।
ਹੂੰ। ਹੂੰ।
ਹਾਈ ਕੋਰਟ ਨੇ ਫੇਰ ਫੜ ਲਿਆ ਕਿ ਕੀਤਾ ਕੀ ਹੈ ਜੀ।
ਜੀ ਜੀ।
ਹੁਣ ਕਹਿੰਦੇ ਆ ਜੀ ਕਿ ਅਸੀਂ ਨਾ ਇਹਨਾਂ ਨੂੰ ਸ਼ੋ ਕਾਜ਼ ਨੋਟਿਸ ਕੱਢੇ ਆ।
ਜੀ।
ਉਹ ਕਹਿੰਦੇ ਇਹ ਨਹੀਂ, ਸਾਨੂੰ ਇਹ ਦੱਸੋ ਕਿ ਇਹਨਾਂ ਨੂੰ ਤੁਸੀਂ ਲਾਇਆ ਕਿੱਥੇ ਆ, ਕੀ ਇਹ ਬੰਦੇ ਪਬਲਿਕ ਡੀਲਿੰਗ ਤੇ ਬੈਠੇ ਆ?
ਹੂੰ। ਜੀ।
ਦੂਜੀ ਚੀਜ਼ ਇੱਕ ਹੋਰ ਦੱਸੋ ਕਿ ਜਿਹੜਾ ਆ ਸੀਆਈਏ ਸਟਾਫ ਦਾ ਇੰਚਾਰਜ ਕੌਣ ਸੀ,
ਹੂੰ।
ਉਹਦਾ ਨਾਮ? ਇਹ ਕਹਿੰਦੇ ਜੀ ਸ਼ਿਵ ਕੁਮਾਰ।
ਜੀ।
ਕਹਿੰਦੇ ਸ਼ਿਵ ਕੁਮਾਰ ਕਿੱਥੇ ਆ? ਕਹਿੰਦੇ ਜੀ ਉਹ ਤੇ ਰਿਟਾਇਰ ਹੋ ਗਿਆ। ਰਿਟਾਇਰ ਹੋ ਕੇ ਕਿੱਥੇ ਆ?
ਹੂੰ।
ਕਹਿੰਦੇ ਜੀ ਉਹਨੂੰ ਐਕਸਟੈਂਸ਼ਨ ਮਿਲੀ। ਮੈਂ ਕਿਹਾ ਤੁਹਾਡਾ।